ਖਾਸ ਤੌਰ ਤੇ 13 ਫਰਵਰੀ ਤੋਂ ਲਗਾਤਾਰ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਜੋ ਦੋ ਫਾਰਮਾਂ ਦਾ ਧਰਨਾ ਲਗਾਤਾਰ ਚੱਲ ਰਿਹਾ, ਪ੍ਰਦਰਸ਼ਨ ਲਗਾਤਾਰ ਚੱਲ ਰਿਹਾ ਅਤੇ ਇਸੇ ਪ੍ਰਦਰਸ਼ਨ ਦੇ ਤਹਿਤ ਕੱਲ ਤੋਂ ਮਰਨ ਵਰਤ ਸ਼ੁਰੂ ਹੋ ਚੁੱਕਿਆ ਹੈ। ਇੱਕ ਤਰਫਾ ਜਗਜੀਤ ਸਿੰਘ ਡੱਲੇਵਾਲ ਜੋ ਇਸ ਸਮੇਂ ਡੀਐਮਸੀ ਵਿਖੇ ਦਾਖਲ ਨੇ, ਉਹਨਾਂ ਦਾ ਮਰਨ ਵਰਤ ਚੱਲ ਰਿਹਾ। ਦੂਸਰੇ ਪਾਸੇ ਖਨੌਰੀ ਬਾਰਡਰ ਤੇ ਸੁਖਜੀਤ ਸਿੰਘ ਹੋਰਾਂ ਦਾ ਮਰਨ ਵਰਤ ਲਗਾਤਾਰ ਚੱਲ ਰਿਹਾ। ਪਰ ਇਸ ਮਰਨ ਵਰਤ ਦੇ ਦੌਰਾਨ ਜੋ ਕਹਿ ਸਕਦੇ ਆ ਜੋ ਐਸਕੇਐਮ ਨਾਨ ਪੋਲੀਟੀਕਲ ਆ ਅਤੇ ਹੋਰ ਜਥੇਬੰਦੀਆਂ ਜਿਹੜੀਆਂ ਐਸਕੇਐਮ ਨਾਨ ਪੋਲੀਟੀਕਲ ਦੇ ਵਿੱਚ, ਉਹਨਾਂ ਵੱਲੋਂ ਇੱਕ ਸਾਂਝੀ ਬੈਠਕ ਕੀਤੀ ਜਾ ਰਹੀ ਹੈ, ਜਿਸ ਬੈਠਕ ਦੇ ਵਿੱਚ ਆਉਣ ਵਾਲੀ ਰੂਪਰੇਖਾ ਦਾ ਤਿਆਰ ਪੂਰਾ ਇੱਕ ਖਰੜਾ ਤਿਆਰ ਕੀਤਾ ਜਾ ਰਿਹਾ ਹੈ ਕਿ ਕਿਸ ਤਰੀਕੇ ਮੋਰਚੇ ਨੂੰ ਅੱਗੇ ਲੈ ਕੇ ਜਾਣਾ। ਦੂਸਰਾ ਸਭ ਤੋਂ ਵੱਡੀ ਗੱਲ, ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਜੋ ਹਿਰਾਸਤ ਦੇ ਵਿੱਚ ਲਿਆ ਗਿਆ, ਉਸ ਹਿਰਾਸਤ ਦੇ ਵਿੱਚੋਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਬਾਹਰ ਕਿਸ ਤਰੀਕੇ ਲੈ ਕੇ ਆਉਣਾ, ਕਿ ਜੋ ਮੈਡੀਕਲ ਚੈੱਕ ਪੁਲਿਸ ਕਹਿ ਰਹੇ ਨੇ ਕਿ ਅਸੀਂ ਚੈੱਕਅਪ ਕਰਵਾਉਣ ਵਾਸਤੇ ਲੈ ਕੇ ਗਏ ਆ, ਕਿ ਉਹ ਚੈੱਕਅਪ ਇੱਥੇ ਖਨੌਰੀ ਬਾਰਡਰ ਤੇ ਨਹੀਂ ਹੋ ਸਕਦਾ ਸੀ। ਬਹੁਤ ਸਾਰੇ ਸਵਾਲ ਜਿਹੜੇ ਖੜੇ ਹੋ ਰਹੇ ਨੇ ਤੇ ਸਾਡੇ ਨਾਲ ਇਸ ਸਮੇਂ ਮੌਜੂਦ ਨੇ ਜੋ ਅੱਜ ਦੂਸਰੇ ਦਿਨ ਦੇ ਵਿੱਚ ਜਿਨ੍ਹਾਂ ਦਾ ਮਰਨ ਵਰਤ ਸ਼ਾਮਲ ਹੋ ਚੁੱਕਿਆ ਹੈ। ਗੱਲਬਾਤ ਕਰਾਂਗੇ। ਸੁਖਜੀਤ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਹੋਏਗਾ, ਅੱਜ ਦੂਸਰੇ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਤੁਹਾਡਾ ਮਰਨ ਵਰਤ, ਕਿਸ ਤਰੀਕੇ ਦਾ ਪਹਿਲਾ ਦਿਨ ਕਿਸ ਤਰੀਕੇ ਦਾ ਗੁਜ਼ਰਿਆ ਸਭ ਤੋਂ ਪਹਿਲਾਂ?
ਦੇਖੋ, ਚੜ੍ਹਦੀ ਪਹਿਲਾ ਦਿਨ ਗੁਜ਼ਰਿਆ ਔਰ ਅੱਜ ਦਾ ਦਿਨ ਵੀ ਚੜ੍ਹਦੀ ਕਲਾ ਚੜ੍ਹਿਆ ਵਾ। ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਵਾ ਇਹ ਹਮੇਸ਼ਾ ਜਿਹੜੀ ਮੋਰਚੇ ਦੀ ਔਰ ਇਹ ਸੰਗਤ ਦੇ ਆਸ਼ੀਰਵਾਦ ਨਾਲ, ਪਰਮਾਤਮਾ ਦੇ ਆਸ਼ੀਰਵਾਦ ਨਾਲ ਜੋ ਆਪਾਂ ਇੱਕ ਨਿਸ਼ਚੈ ਕਰਕੇ, ਇੱਕ ਪ੍ਰਣ ਕਰਕੇ ਇੱਥੇ ਬੈਠੇ ਆ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਜਾਵਾਂਗੇ। ਜੇ ਪਰਮਾਤਮਾ ਕੋਲ ਗਏ, ਉਹ ਵੀ ਚੜ੍ਹਦੀ ਕਲਾ 'ਚ ਜਾਵਾਂਗੇ ਆਪਾਂ।
ਤੁਸੀਂ ਇੱਕ ਕੱਲ ਜ਼ਿਕਰ ਕੀਤਾ ਸੀ ਕਿ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ, ਉਹ ਰਾਸਤੇ ਵਾਲਾ ਉਹ ਪੈਂਡਾ ਪੂਰਾ ਤੈਅ ਕਰ ਰਹੇ?
ਦੇਖੋ, ਆਪਾਂ ਪੈਂਡਾ ਉਹਨਾਂ ਦੇ ਬਰਾਬਰ ਤਾਂ ਨਹੀਂ ਚੱਲ ਸਕਦੇ, ਉਹਨਾਂ ਦੀਆਂ ਪੈੜਾਂ ਤੇ ਚੱਲਣ ਦੀ ਕੋਸ਼ਿਸ਼ ਜਿਹੜੀ ਆ ਉਹ ਜ਼ਰੂਰ ਆਪਾਂ ਕਰ ਰਹੇ ਹਾਂ, ਕਿਉਂਕਿ ਅਗਰ ਤੁਸੀਂ ਆਪਣੇ ਲੋਕਾਂ ਵਾਸਤੇ, ਆਪਣੇ ਸਮਾਜ ਵਾਸਤੇ, ਕਿਸਾਨਾਂ ਮਜ਼ਦੂਰਾਂ ਵਾਸਤੇ ਕੋਈ ਹੱਕ ਮੰਗਣੇ ਨੇ ਤੇ ਆਪਾਂ ਨੂੰ ਸਾਫ਼ ਨੀਅਤ ਨਾਲ, ਪਹਿਲੀ ਗੱਲ ਮੈਂ ਕਹਿੰਦਾ ਸਾਫ਼ ਨੀਅਤ ਨਾਲ, ਸਾਫ਼ ਗੋਈ ਨਾਲ ਚੱਲਣਾ ਪੈਣਾ, ਤਾਂ ਹੀ ਇਹਨਾਂ ਲੋਕਾਂ ਦੇ ਹੱਕ ਆਪਾਂ ਇਹਨਾਂ ਨੂੰ ਦਵਾ ਸਕਦੇ ਹਾਂ। ਜਿੰਨਾ ਜਦੋਂ ਸਾਡਾ ਕੋਈ ਪਰਸਨਲ ਸਵਾਰਥ ਇਹਦੇ 'ਚ ਆ ਗਿਆ, ਉਦੋਂ ਇਹ ਜਿਹੜੀਆਂ ਚੀਜ਼ਾਂ ਨੇ ਫੇਲ ਹੋ ਜਾਂਦੀਆਂ ਨੇ। ਅਗਰ ਨਿਰਸਵਾਰਥ ਆਪਾਂ ਸੇਵਾ ਕਰਾਂਗੇ ਤੇ ਜ਼ਰੂਰ ਕਾਮਯਾਬੀ ਮਿਲੂਗੀ ਔਰ ਪਰਮਾਤਮਾ ਦਾ ਆਸ਼ੀਰਵਾਦ ਵੀ ਮਿਲੂਗਾ।
ਇੱਕ ਤਰਫਾ ਤੁਸੀਂ ਮਰਨ ਵਰਤ ਤੇ ਬੈਠੇ ਹੋ, ਡੱਲੇਵਾਲ ਸਾਹਿਬ ਉੱਥੇ ਮਰਨ ਵਰਤ ਤੇ ਬੈਠੇ ਹੋਏ ਨੇ, ਇੱਕ ਤਰਫਾ ਜਿਹੜੀ ਮੀਟਿੰਗ ਚੱਲ ਰਹੀ ਹੈ, ਮੀਟਿੰਗ ਦੇ ਵਿੱਚ ਕੀ ਕੁਝ ਖਾਸ ਹੋ ਸਕਦਾ ਜੀ?
ਦੇਖੋ, ਮੀਟਿੰਗ ਵਿੱਚ ਜਿਹੜੀ ਆ ਇੱਕ ਤੇ ਰਣਨੀਤੀ ਹੈ ਕਿ ਡੱਲੇਵਾਲ ਸਾਹਿਬ ਨੂੰ ਉੱਥੋਂ ਹਿਰਾਸਤ ਦੇ ਵਿੱਚੋਂ ਕਿਸ ਤਰ੍ਹਾਂ ਬਾਹਰ ਲਿਆਂਦਾ ਜਾਵੇ। ਸਭ ਤੋਂ ਪਹਿਲੀ ਤੇ ਪ੍ਰਾਇੋਰਟੀ ਇਹ ਆ ਕਿ ਸਾਡਾ ਇੱਕ ਸੀਨੀਅਰ ਆਗੂ ਜਿਹਦੀ ਆਪਾਂ ਸਲਾਹ ਲੈਣੀ ਹੁੰਦੀ ਆ ਹਰ ਪੈਰ ਪੈਰ ਦੇ ਉੱਤੇ, ਉਹ ਪੁਲਿਸ ਹਿਰਾਸਤ ਵਿੱਚ ਆ ਔਰ ਬਿਨਾਂ ਕਿਸੇ ਜੁਰਮ ਤੋਂ। ਕੋਈ ਜੁਰਮ ਹੋਵੇ ਤਾਂ ਆਪਾਂ ਕਹਿ ਦਈਏ, ਔਰ ਜਿਹੜਾ ਲੋਕਾਂ ਵਾਸਤੇ ਹੱਕ ਮੰਗਣੇ ਔਰ ਪ੍ਰੋਟੈਸਟ ਕਰਨਾ ਇਹ ਸਾਡਾ ਜਿਹੜਾ ਸੰਵਿਧਾਨਿਕ ਅਧਿਕਾਰ ਆ, ਉਹਦੀ ਜਿਹੜੀ ਅਣਦੇਖੀ ਕਰਕੇ ਸਰਕਾਰ ਨੇ ਉਹਨਾਂ ਨੂੰ ਹਿਰਾਸਤ 'ਚ ਰੱਖਿਆ ਵਾ ਔਰ ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਕੱਲ੍ਹ ਇੱਕ MP ਮਿਲਣ ਵਾਸਤੇ ਗਏ ਨੇ ਉਹਨਾਂ ਦੇ ਹਲਕੇ ਦੇ, ਉਹਨਾਂ ਨੂੰ ਵੀ ਮਿਲਣ ਨਹੀਂ ਦਿੱਤਾ ਗਿਆ। ਸੋ ਇਹ ਸਰਕਾਰ ਦੀਆਂ ਜਿਹੜੀਆਂ ਕੋਝੀਆਂ ਨੀਤੀਆਂ ਨੇ, ਇਹ ਕਦੀ ਕਾਮਯਾਬ ਨਹੀਂ ਹੁੰਦੀਆਂ। ਹਮੇਸ਼ਾ ਲੋਕ ਉਹਦਾ ਜਵਾਬ ਦਿੰਦੇ ਨੇ ਔਰ ਦਿੰਦੇ ਰਹਿਣਗੇ। ਜਿਨ੍ਹਾਂ ਲੋਕਾਂ ਨੇ ਪਹਿਲੋਂ ਵਧੀਕੀਆਂ ਕੀਤੀਆਂ ਉਹ ਕਿੱਥੇ ਨੇ, ਔਰ ਜੇ ਅੱਜ ਕਰ ਰਹੇ ਨੇ ਇਹ ਕਿੱਥੇ ਜਾਣਗੇ? ਆਪਣਾ ਪਹਿਲੋਂ ਉਹ ਜਗ੍ਹਾ ਦੇਖ ਲੈਣ, ਇਤਿਹਾਸ ਨੂੰ ਦੁਹਰਾ ਲੈਣ।
ਵੱਡੇ ਐਕਸ਼ਨ ਦਾ ਐਲਾਨ ਹੋ ਸਕਦਾ ਅੱਜ ਦੀ ਮੀਟਿੰਗ ਦੇ ਵਿੱਚ?
ਜੀ ਬਿਲਕੁਲ ਹੋ ਸਕਦਾ। ਐਸਕੇਐਮ ਨੋਨ ਪੋਲੀਟੀਕਲ ਦੀ ਮੀਟਿੰਗ ਚੱਲ ਰਹੀ ਹੈ ਔਰ ਕੇਐਮ ਦੀ ਲੀਡਰਸ਼ਿਪ ਵੀ ਜਿਹੜੀ ਆ ਉਹ ਸ਼ਾਇਦ ਥੋੜ੍ਹੀ ਦੇਰ 'ਚ ਇੱਥੇ ਪਹੁੰਚੂਗੀ। ਉਹਨਾਂ ਨਾਲ ਸਾਂਝਾ ਤੌਰ 'ਤੇ ਜਿਹੜਾ ਵਾ ਆਪਾਂ ਕੋਈ ਪੱਕਾ ਤਿੱਖਾ ਐਕਸ਼ਨ ਜਿਹੜਾ ਵਾ ਜ਼ਰੂਰ ਕਰਾਂਗੇ, ਤਾਂ ਕਿ ਜੋ ਪੰਜਾਬ ਸਰਕਾਰ ਨੇ ਸਾਡੇ ਨਾਲ ਵਧੀਕੀ ਕੀਤੀ ਆ ਉਹਦਾ ਜਵਾਬ ਜਿਹੜਾ ਦਿੱਤਾ ਜਾ ਸਕੇ।
ਤੁਸੀਂ ਕੱਲ ਗੱਲਬਾਤ 'ਚ ਜ਼ਿਕਰ ਕੀਤਾ ਸੀ ਕਿ ਕੁਝ ਸਮਾਂ ਪਹਿਲਾਂ ਵੀ ਮਰਨ ਵਰਤ ਤੇ ਬੈਠੇ ਸੀਗੇ, 10 ਦਿਨਾਂ ਦੇ ਵਿੱਚ ਉਹ ਮਸਲਾ ਹੱਲ ਹੋ ਗਿਆ ਸੀਗਾ। ਕੱਲ ਤੁਹਾਡਾ ਪਹਿਲਾ ਦਿਨ ਸੀਗਾ, ਕੋਈ ਅਧਿਕਾਰੀਆਂ ਨੇ ਪਹੁੰਚ ਕੀਤੀ? ਕਿਉਂਕਿ ਅਕਸਰ ਜਦੋਂ ਕਹਿ ਸਕਦੇ ਆ ਅਜਿਹੇ ਪ੍ਰਦਰਸ਼ਨ ਸ਼ੁਰੂ ਹੁੰਦੇ ਨੇ ਤਾਂ CID ਦੇ ਖਾਸ ਤੌਰ ਤੇ ਬੰਦੇ ਕਵਾਂ ਜਾਂ ਪੁਲਿਸ ਦੇ ਅਧਿਕਾਰੀ ਆਉਂਦੇ ਨੇ ਕਿ ਤੁਸੀਂ ਮਰਨ ਵਰਤ ਖਤਮ ਕਰ ਦਿਓ, ਮੀਟਿੰਗ ਵਾਸਤੇ ਗੱਲਬਾਤ, ਕੋਈ ਇਹੋ ਜਿਹੀ ਗੱਲਬਾਤ ਚੱਲੀ?
ਪਹਿਲੀ ਗੱਲ ਤੇ ਮੈਨੂੰ ਇਹ ਲੱਗਦਾ ਜਦੋਂ ਉਹਨਾਂ ਡੱਲੇਵਾਲ ਸਾਹਿਬ ਨੂੰ ਚੱਕਿਆ, ਪ੍ਰਸ਼ਾਸਨ ਨੂੰ ਇੰਨਾ ਡਰ ਪੈ ਗਿਆ ਸੀਗਾ ਕਿ ਜਿਹੜੀ ਇੱਥੇ ਸੰਗਤ ਆ ਉਹ ਸਾਡੇ ਕਿਸੇ ਵੀ ਅਧਿਕਾਰੀ ਨੂੰ ਫੜੂਗੀ, ਉਹਦੇ ਨਾਲ ਵੱਧ ਘੱਟ ਜਿਹੜਾ ਵਧੀਕੀ ਕਰੂਗੀ। ਸੋ ਉਹਨਾਂ ਨੇ ਜਿੰਨੀ ਇੱਥੇ ਪੁਲਿਸ ਫੋਰਸ ਲੱਗੀ ਸੀ ਉਹਨੂੰ ਵੀ ਆਪਣੇ ਨਾਲ ਹੀ ਲੈ ਗਏ ਉਹ। ਪਹਿਲਾਂ ਤਾਂ ਉਸ ਪੁਲਿਸ ਜਿਹੜੀ ਕਿੱਥੇ ਨਾਕੇ ਲੱਗੇ ਨੇ ਉਹਨਾਂ ਨੂੰ ਪਤਾ ਹੀ ਨਹੀਂ ਸੀ ਇੱਥੇ ਕੀ ਐਕਸ਼ਨ ਹੋ ਰਿਹਾ। ਜਦੋਂ ਐਕਸ਼ਨ ਹੋਇਆ ਉਸ ਤੋਂ ਬਾਅਦ ਜਿਹੜਾ ਵਾ ਉਹਨਾਂ ਨੂੰ ਫਟਾਫਟ ਆਪਣੀਆਂ ਗੱਡੀਆਂ ਬਿਠਾ ਕੇ ਲੈ ਗਏ, ਤਾਂ ਕਿ ਉਹਨਾਂ ਨਾਲ ਕੋਈ ਇਹੋ ਜਿਹੀ ਹਰਕਤ ਜਿਹੜੀ ਆ ਸੰਗਤ ਵੱਲੋਂ ਨਾ ਹੋਵੇ ਗੁੱਸੇ ਦੇ ਵਿੱਚ ਆ ਕੇ। ਤੇ ਕੱਲ੍ਹ ਜਿਹੜਾ ਵਾ ਨਾਨਕ ਸਿੰਘ SSP ਦਾ ਫੋਨ ਇੱਕ ਦੋ ਵਾਰੀ ਆਇਆ ਵਾ ਮੀਟਿੰਗ ਕਰਨ ਵਾਸਤੇ, ਉਹ ਬਾਹਰ ਬੁਲਾਉਣਾ ਚਾਹੁੰਦੇ ਸੀਗੇ, ਲੇਕਿਨ ਸਾਡੇ ਆਗੂਆਂ ਨੇ ਕਿਹਾ ਵੀ ਤੁਹਾਨੂੰ ਮੀਟਿੰਗ ਕਰਨੀ ਤੇ ਹੁਣ ਇੱਥੇ ਹੀ ਆਉਣਾ ਪੈਣਾ, ਕਿਉਂਕਿ ਹੁਣ ਆਪੇ ਸਾਡੇ ਆਗੂ ਮਰਨ ਵਰਤ 'ਤੇ ਬੈਠੇ ਨੇ। ਉਹ ਮੇਰੇ ਖਿਆਲ ਮੇਰੇ ਕੋਲ ਹੁਣ ਖਬਰ ਆਈ ਨਹੀਂ, ਸ਼ਾਇਦ ਅੱਜ ਉਹ ਮੀਟਿੰਗ ਹੋਊਗੀ। ਬਾਕੀ ਸਰਕਾਰ ਦਾ ਕੰਮ ਹੁੰਦਾ ਮੀਟਿੰਗਾਂ ਕਰਨੀਆਂ, ਇਹਨਾਂ ਕੰਮਾਂ ਨੂੰ ਡਿਲੇ। ਕੱਲ੍ਹ ਵੀ ਉਹਨਾਂ ਦੀ ਪੂਰੀ ਕੋਸ਼ਿਸ਼ ਸੀ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰ ਲਾਂਗੇ, ਜਿਹੜਾ 26 ਨਵੰਬਰ ਦਾ ਪ੍ਰੋਗਰਾਮ ਹੈ ਫੇਲ ਹੋ ਜਾਊਗਾ, ਲੇਕਿਨ ਫੇਲ ਹੁੰਦਾ ਨਹੀਂ ਗਾ। ਇਹ ਜਿਹੜੇ ਪ੍ਰੋਗਰਾਮ ਇਹੋ ਜਿਹੇ ਦਿੱਤੇ ਜਾਂਦੇ ਆ, ਇਹ ਬੜਾ ਸੋਚ ਵਿਚਾਰ ਕੇ ਔਰ ਅੱਗੇ ਦੀ ਰਣਨੀਤੀ ਬਣਾ ਕੇ ਦਿੱਤੇ ਜਾਂਦੇ ਆ ਕਿ ਜੇ ਆਹ ਹੋ ਜਾਊਗਾ ਤਾਂ ਇਸ ਤਰ੍ਹਾਂ ਹੋਊਗਾ, ਅੱਗੇ ਹੋਊਗਾ। ਸਾਰੀਆਂ ਚੀਜ਼ਾਂ ਸੋਚ ਵਿਚਾਰ ਕੇ ਕੀਤੀਆਂ ਗਈਆਂ ਨੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ